ਨਮਸਕਾਰ ਦੋਸਤੋ, ਤਾਂ ਅੱਜ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਲੈਸਨ ਘੜੋ ਕੋਈ ਕਹਾਣੀ। ਤਾਂ ਸ਼ੁਰੂ ਕਰਦੇ ਹਾਂ ਲੈਸਨ। ਦਾਦੀ ਮਾਂ ਕਹਿੰਦੇ, ਇਹ ਬਾਤ ਉਹਨਾਂ ਦੇ ਦਾਦਾ ਜੀ ਨੇ ਸੁਣਾਈ ਸੀ। ਫਿਰ ਦਾਦਾ ਜੀ ਵਾਂਗ ਹੀ ਸੁਣਾਉਂਦੇ, ਬਹੁਤ ਪੁਰਾਣੀ ਗੱਲ ਹੈ, ਇੱਕ ਪਿੰਡ ਦੇ ਚਾਰ ਮੁੰਡੇ ਇਕੱਠੇ ਖੇਡਦੇ ਮੁੱਲਦੇ ਜਵਾਨ ਹੋ ਗਏ। ਤਦ ਉਹਨਾਂ ਸੋਚਿਆ ਕਿ ਪਿੰਡੋਂ ਦੂਰ ਜਾ ਕੇ ਕੁਝ ਖੱਟੀਏ, ਕਮਾਈਏ। ਇੱਕ ਮੁੰਡੇ ਦਾ ਪਿਓ ਕਿਸਾਨ ਸੀ, ਦੂਜਾ ਮੁੰਡਾ ਪੇਜੇ ਦਾ ਪੁੱਤਰ ਸੀ, ਤੀਜੇ ਦਾ ਪਿਤਾ ਪੁਰਖੀ ਕੰਮ ਸੁਨਿਆਰਾ ਸੀ, ਚੌਥੇ ਦਾ ਪਿਓ ਕੋਹਲੂ ਚਲਾਉਂਦਾ ਸੀ। ਕੋਹਲੂ ਨਾਲ ਤੇਲ ਕੱਢਦਾ ਤੇ ਵੇਚਦਾ। ਚਾਰੇ ਮੁੰਡਿਆਂ ਦੇ ਘਰੇ ਝੱਟ ਮਸਾਂ ਲੰਘਦਾ ਸੀ। ਮਤਲਬ ਇਹ ਸੀ ਕਿ ਉਹ ਸਧਾਰਨ ਪਰਿਵਾਰ ਤੋਂ ਸਨ, ਖੁਸ਼ਹਾਲ ਨਹੀਂ ਸਨ। ਸੋ ਚਾਰਾਂ ਨੇ ਬਾਹਰ ਕਿਸੇ ਹੋਰ ਸ਼ਹਿਰ ਵਿੱਚ ਜਾ ਕੇ ਕਮਾਈ ਕਰਨ ਦੀ ਸੋਚੀ। ਔਖੇ ਸੌਖੇ ਉਹਨਾਂ ਨੇ 100-100 ਰੁਪਈਏ ਰਾਹ ਦੇ ਖਰਚ ਲਈ ਪੱਲੇ ਬੰਨ੍ਹ ਲਿਆ। ਉਦੋਂ 100 ਰੁਪਈਏ ਅੱਜ ਕੱਲ੍ਹ ਦੇ 4-5 ਹਜ਼ਾਰ ਦੇ ਬਰਾਬਰ ਹੋਣਾ ਹੈ। ਘਰੋਂ ਉਹ ਤੁਰ ਪਏ, ਪਰ ਕਈ ਦਿਨਾਂ ਤੱਕ ਉਹਨਾਂ ਨੂੰ ਕੋਈ ਕੰਮ ਨਾ ਲੱਭਿਆ। ਇੱਕ ਕਾਰਨ ਸੀ ਕਿ ਉਹ ਕੋਰੇ ਅਨਪੜ੍ਹ ਸਨ, ਦੂਜਾ ਕੋਈ ਖਾਸ ਕੰਮ ਨਹੀਂ ਸਨ ਜਾਣਦੇ। ਕੰਮ ਦੀ ਭਾਲ ਵਿੱਚ ਉਹ ਕਦੇ ਇੱਕ ਨਗਰ, ਕਦੇ ਦੂਸਰੇ ਨਗਰ ਗਏ। ਫਿਰ ਕੀ ਹੋਇਆ, ਚਾਰਾਂ ਵਿੱਚੋਂ ਤਿੰਨ ਨੇ ਆਪਣੇ ਹੀ ਇੱਕ ਸਾਥੀ ਨਾਲ ਚਲਾਕੀ ਖੇਡਣ ਦੀ ਸੋਚੀ। ਇਹ ਚੌਥਾ ਕਿਸਾਨ ਦਾ ਪੁੱਤਰ ਸੀ। ਉਹ ਤਿੰਨਾਂ ਦੇ ਭਾਣੇ ਸਿੱਧੜ ਸੀ। ਆਪਾਂ ਇਉਂ ਕਰਦੇ ਹਾਂ, ਹਰੇਕ ਇੱਕ ਇੱਕ ਗੱਪ ਮਾਰਾਂਗੇ। ਜਿਹੜਾ ਉਸ ਗੱਪ ਨੂੰ ਝੂਠ ਆਖੇਗਾ, ਉਸ ਨੂੰ ਆਪਣੇ 100 ਰੁਪਈਏ ਬਾਕੀਆਂ ਨੂੰ ਦੇਣੇ ਪੈਣਗੇ, ਇੱਕ ਨੇ ਆਖਿਆ। ਤਿੰਨਾਂ ਦਾ ਮਤਲਬ ਇਹ ਸੀ ਕਿ ਕਿਸਾਨ ਦੇ ਮੁੰਡੇ ਨੇ ਗੱਪ ਨੂੰ ਝੂਠ ਕਹਿ ਦੇਣਾ ਹੈ। ਇਸ ਤਰ੍ਹਾਂ ਉਸ ਦੇ 100 ਰੁਪਈਏ ਬਾਕੀਆਂ ਦੇ ਹੱਥ ਲੱਗ ਜਾਣਗੇ। ਜੇ ਅਜੇ ਹੋਰ ਕੋਈ ਕਮਾਈ ਨਹੀਂ ਹੋ ਰਹੀ ਤਾਂ ਇਹੋ ਸਹੀ। ਪਹਿਲੀ ਗੱਪ ਤੇਲੀ ਦੇ ਮੁੰਡੇ ਨੇ ਮਾਰੀ। ਅਖੇ, ਸਾਡੇ ਪੜਦਾਦੇ ਦੇ ਵੇਲੇ ਦੀ ਗੱਲ ਹੈ। ਇੱਕ ਵਾਰੀ ਪਿੰਡ ਵਿੱਚ ਬਹੁਤ ਵਿਆਹ ਆ ਗਏ। ਸਰ੍ਹੋਂ ਦੇ ਤੇਲ ਦੀ ਮੰਗ ਬਹੁਤ ਜ਼ਿਆਦਾ ਹੋ ਗਈ। ਸੱਚ ਜਾਣੀਏ, ਸਾਡੇ ਬਜ਼ੁਰਗਾਂ ਨੇ 100 ਮਣ ਸੰਝ ਤੱਕ ਕੋਹਲੂ ਨੂੰ ਪੀੜ ਕੇ ਤੇਲ ਘਰੋ-ਘਰੀ ਪਹੁੰਚਾ ਦੇਣਾ। ਸੱਚ ਹੈ ਜੀ, ਕਿਸਾਨ ਦਾ ਪੁੱਤਰ ਸਭ ਤੋਂ ਪਹਿਲਾਂ ਬੋਲ ਪਿਆ। ਬਾਕੀ ਦੋਹਾਂ ਨੇ ਤਾਂ ਸਭ ਸੱਚ ਹੈ ਕਹਿਣਾ ਹੀ ਸੀ। ਉਸ ਪਿੱਛੋਂ ਪੇਜੇ ਦਾ ਪੁੱਤਰ ਗੱਪ ਸੁਣਾਉਣ ਲੱਗਿਆ, ਅਖੇ ਸਾਡੇ ਨਾਲ ਸਾਡੇ ਪੜਦਾਦੇ ਹੋਰਾਂ ਨੇ ਵਿਆਹਾਂ ਦੀ ਹੀ ਮੰਗ ਪੂਰੀ ਕਰਨ ਲਈ ਤਾੜੇ ਤੇ 100 ਮਣ ਰੂੰ ਪਿੰਜ ਦੇਣੀ। ਫਿਰ ਸੰਝ ਤੱਕ ਰਜਾਈਆਂ ਭਰ ਕੇ ਘਰੋ-ਘਰੀ ਦੇ ਆਉਣੀਆਂ। ਸੱਚ ਹੈ ਜੀ ਦੇ ਸ਼ਬਦ ਫੇਰ ਸਭ ਤੋਂ ਪਹਿਲਾਂ ਕਿਸਾਨ ਦੇ ਪੁੱਤਰ ਨੇ ਕਹਿ ਦਿੱਤੇ। ਤਿੰਨਾਂ ਵਿੱਚੋਂ ਕੇਵਲ ਇੱਕ ਹੀ ਰਹਿ ਗਿਆ ਸੀ, ਜਿਸ ਨੇ ਆਪਣੀ ਗੱਪ ਸੁਣ ਕੇ ਕਿਸਾਨ ਦੇ ਮੁੰਡੇ ਨੂੰ ਫਸਾ ਸਕਣਾ ਸੀ। ਇਸ ਤੀਜੇ ਦੀ ਵਾਰੀ ਆਈ। ਉਸ ਨੇ ਆਖਿਆ, ਮੇਰੇ ਪੜਦਾਦੇ ਹੋਰਾਂ ਨੇ ਉਸੇ ਸਾਲ ਵਿਆਹ ਦੀ ਮੰਗ ਪੂਰੀ ਕਰਨ ਲਈ 100 ਮਣ ਸੋਨੇ ਦੇ ਗਹਿਣੇ ਬਣਾਏ। ਇਹ ਗਹਿਣੇ ਬਣਾ ਕੇ ਸੰਝ ਨੂੰ ਵਿਆਹ ਵਾਲੇ ਘਰ ਦੇ ਆਉਣੇ। ਇਹ ਬਹੁਤ ਵੱਡੀ ਗੱਪ ਸੀ। ਕਿਸਾਨ ਦੇ ਮੁੰਡੇ ਨੇ ਇਸ ਗੱਪ ਨੂੰ ਵੀ ਸੱਚੀ ਕਹਿ ਦਿੱਤਾ। ਤਿੰਨੇ ਇੱਕ ਦੂਜੇ ਦੇ ਮੂੰਹ ਵੱਲ ਵੇਖਦੇ ਰਹਿ ਗਏ। ਹੁਣ ਗੱਪ ਮਾਰਨ ਦੀ ਵਾਰੀ ਕਿਸਾਨ ਦੇ ਮੁੰਡੇ ਦੀ ਸੀ। ਉਸ ਨੇ ਕਿਹਾ, ਇਹ ਗੱਲ ਵੀ ਉਸੇ ਸਾਲ ਦੀ ਹੈ। ਸਾਡੇ ਦਾਦੇ ਪੜਦਾਦੇ ਹੋਰੀਂ ਚਾਰ ਭਾਈ ਸਨ, ਖੇਤੀ ਕਰਦੇ ਸਨ। ਇੱਕ ਘੋੜੀ ਵੀ ਰੱਖੀ ਹੋਈ ਸੀ। ਹੋਇਆ ਇਹ ਕਿ ਘੋੜੀ ਜਦੋਂ ਚੱਲਦੀ ਤਦ ਕੋਈ ਕਾਂ ਜਾਂ ਘੁਟਾਰ ਉਸ ਉੱਤੇ ਆ ਬੈਠਦੀ। ਇਹ ਪੰਛੀ ਨਿੱਕੇ-ਨਿੱਕੇ ਕੀੜੇ-ਮਕੌੜਿਆਂ ਦੀ ਭਾਲ ਵਿੱਚ ਇੱਧਰ-ਉੱਧਰ ਠੁੱਗਾਂ ਮਾਰਦੇ ਸਨ। ਖੇਤੀ ਦੇ ਬਹੁਤ ਕੰਮ ਕਾਰਨ ਕਿਸੇ ਨੇ ਧਿਆਨ ਹੀ ਨਾ ਦਿੱਤਾ ਕਿ ਇੱਕ ਕਾਂ ਨੇ ਠੁੱਗਾ ਮਾਰ ਕੇ ਘੋੜੀ ਦੇ ਪੁੜੇ ਉੱਤੇ ਜ਼ਖ਼ਮ ਕਰ ਦਿੱਤਾ ਸੀ। ਐਨਾ ਹੀ ਨਹੀਂ, ਉਸ ਜ਼ਖ਼ਮ ਵਿੱਚ ਕਾਂ ਨੇ ਬਿੱਠ ਕਰ ਦਿੱਤੀ ਸੀ। ਉਸ ਬਿੱਠ ਵਿੱਚ ਬੇਰੀ ਦੀ ਗੁਠਲੀ ਸੀ, ਜੋ ਉੱਥੇ ਜੰਮ ਵੀ ਆਈ ਸੀ। ਦਿਨਾਂ ਵਿੱਚ ਹੀ ਬੇਰੀ ਦਾ ਬੂਟਾ ਕੱਦ ਕੱਢ ਆਇਆ। ਤਦ ਘਰ ਦੇ ਹੈਰਾਨ ਹੋ ਗਏ। ਦਿਨਾਂ ਵਿੱਚ ਹੀ ਬੇਰੀ ਦੇ ਭਰਵੇਂ ਬੂਟੇ ਨੂੰ ਮੋਟੇ-ਮੋਟੇ ਬੇਰ ਲੱਗ ਗਏ। ਪਿੰਡ ਦੇ ਮੁੰਡੇ-ਕੁੜੀਆਂ ਬੇਰ ਲਾਹੁਣ ਲਈ ਡੱਲੇ ਮਾਰਦੇ। ਸੰਘਣੀ ਬੇਰੀ ਕਾਰਨ ਬਹੁਤ ਡੱਲੇ ਤੇ ਢੇਮਾਂ ਉੱਤੇ ਹੀ ਰਹਿ ਜਾਣ। ਫਿਰ ਵੇਖਿਆ ਬੇਰੀ ਦੇ ਉੱਤੇ ਮਿੱਟੀ ਦਾ ਬਹੁਤ ਉੱਚਾ ਢੇਰ ਲੱਗ ਗਿਆ।
ਸਾਡੇ ਪੜਦਾਦੇ ਹੋਰੀਂ ਕਹੀਆਂ ਲੈ ਕੇ ਉੱਤੇ ਚੜ੍ਹ ਗਏ। ਢੇਰ ਪੱਧਰਾ ਕੀਤਾ ਤਾਂ ਇੱਕ ਵੱਡਾ ਖੇਤ ਬਣ ਗਿਆ। ਪੜਦਾਦੇ ਹੋਰੀਂ ਹਿੰਮਤੀ ਬਹੁਤ ਸਨ। ਉਹਨਾਂ ਨੇ ਉਸ ਖੇਤ ਵਿੱਚ ਝੋਨਾ ਲਾ ਦਿੱਤਾ। ਅੱਗੋਂ ਹੋਇਆ ਇਹ ਕਿ ਉਸ ਸਾਲ ਬੜਾ ਸੋਕਾ ਪਿਆ, ਕਿਤੇ-ਕਿਤੇ ਹੀ ਮੀਂਹ ਪਏ। ਲੋਕਾਂ ਦੀਆਂ ਫਸਲਾਂ ਸੁੱਕ ਗਈਆਂ। ਸਾਡੇ ਪੜਦਾਦੇ ਹੋਰਾਂ ਨੇ ਇੱਕ ਵਿਉਂਤ ਬਣਾਈ, ਜਿੱਥੇ ਕਿਤੇ ਮੀਂਹ ਦੇ ਪੈਣ ਬਾਰੇ ਸੁਣਨ, ਆਪਣੀ ਘੋੜੀ ਹਿੱਕ ਕੇ ਉੱਥੇ ਲੈ ਜਾਣ। ਆਪਣੇ ਖੇਤ ਵਿੱਚ ਮੀਂਹ ਪਵਾ ਕੇ ਘੋੜੀ ਨੂੰ ਆਪਣੇ ਪਿੰਡ ਵਾਪਸ ਲੈ ਆਉਣ। ਇਸ ਦਾ ਫਲ ਇਹ ਹੋਇਆ ਕਿ ਉਸ ਖੇਤ ਵਿੱਚ ਬਹੁਤ ਝੋਨਾ ਹੋਇਆ। ਲੋਕਾਂ ਦੇ ਘਰ ਖਾਲੀ ਸਨ। ਉਦੋਂ ਮੇਰੇ ਪੜਦਾਦਿਆਂ ਨੇ 100 ਮਣ ਚਾਵਲ ਤੁਹਾਡੇ ਹਰੇਕ ਦੇ ਪੜਦਾਦੇ ਨੂੰ ਉਧਾਰ ਦਿੱਤੇ। ਸਾਡਾ ਇਹ ਉਧਾਰ ਅਜੇ ਤੱਕ ਨਹੀਂ ਮੁੜਿਆ। ਹੁਣ ਜਾਂ ਤੇ ਉਹ ਉਧਾਰ ਮੋੜ ਦੇਵੋ, ਜੇ ਇਹ ਝੂਠ ਹੈ ਤਦ ਆਪਣਾ 100 ਰੁਪਈਏ ਮੈਨੂੰ ਦੇ ਦੇਵੋ। ਹੁਣ ਤਿੰਨਾਂ ਲਈ ਚਾਵਲਾਂ ਦਾ ਮੁੱਲ ਤਾਰਨ ਨਾਲੋਂ 100-100 ਰੁਪਈਏ ਦੇਣਾ ਸੁਖਾਲਾ ਰਾਹ ਸੀ। ਸੋ ਉਹਨਾਂ ਨੇ ਆਪਣਾ-ਆਪਣਾ ਖੀਸਾ ਉਸ ਦੇ ਅੱਗੇ ਖਾਲੀ ਕਰ ਦਿੱਤਾ। ਦਾਦੀ ਮਾਂ ਅਨੁਸਾਰ ਉਹਨਾਂ ਦੇ ਦਾਦਾ ਜੀ ਸਿੱਟਾ ਕੱਢਦੇ ਕਿ ਐਵੇਂ ਕਿਸੇ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਨਹੀਂ ਕਰਨੀ ਚਾਹੀਦੀ। ਦਾਦੀ ਮਾਂ ਦਾ ਆਪਣਾ ਮੱਤ ਸੀ। ਉਹ ਕਹਿੰਦੇ, ਜੇ ਇਸੇ ਤਰ੍ਹਾਂ ਪੇਜੇ ਦੇ ਪੁੱਤਰ ਜਾਂ ਤੇਲੀ ਦੇ ਪੁੱਤਰ ਨੂੰ ਸਿਆਣਾ ਸਿੱਧ ਕਰਨਾ ਹੁੰਦਾ ਤਦ ਕਹਾਣੀ ਹੋਰ ਹੁੰਦੀ, ਸਗੋਂ ਤਿੰਨ ਕਹਾਣੀਆਂ ਹੋਰ ਹੁੰਦੀਆਂ। ਫਿਰ ਦਾਦੀ ਮਾਂ ਆਪਣੀ ਬਾਤ ਸੁਣਨ ਵਾਲਿਆਂ ਨੂੰ ਕਹਿੰਦੇ, ਘੜੋ ਕੋਈ ਕਹਾਣੀ। ਤੇ ਇਸ ਕਹਾਣੀ ਤੋਂ ਸਿੱਖਿਆ ਇਹ ਮਿਲਦੀ ਹੈ, ਕਲਪਨਾ ਹੀ ਕਹਾਣੀ ਰਚਨਾ ਦਾ ਆਧਾਰ ਹੁੰਦੀ ਹੈ। ਤੇ ਆਪਣੀ ਕਹਾਣੀ ਖਤਮ ਹੁੰਦੀ ਹੈ ਤੇ ਹੁਣ ਪ੍ਰਸ਼ਨ ਉੱਤਰ ਸ਼ੁਰੂ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਔਖੇ ਸ਼ਬਦ ਪੜ੍ਹਾਂਗੇ ਅਸੀਂ। ਤੇ ਔਖਾ ਸ਼ਬਦ ਹੈ ਪਹਿਲਾ ਖੱਟੀਏ ਕਮਾਈਏ। ਕਿਰਸਾਨ ਕਿਸਾਨ, ਪਿਤਾ ਪੁਰਖੀ ਪੂਰਵਜਾਂ ਨਾਲ ਸੰਬੰਧਿਤ, ਕੋਹਲੂ ਤੇਲ ਕੱਢਣ ਵਾਲਾ, ਖੁਸ਼ਹਾਲ ਸਮਰਿੱਧ ਖੁਸ਼, ਕੋਰੇ ਉੱਕੇ ਬਿਲਕੁਲ, ਮਣ ਲਗਭਗ 40 ਕਿਲੋ, ਸੰਗ ਸ਼ਾਮ, ਪੇਜਾ ਰੂੰ ਪਿੰਜਣ ਵਾਲਾ, ਘੁਟਾਰ ਇੱਕ ਪੰਛੀ, ਜ਼ਖਮ ਫੱਟ, ਪੱਧਰਾ ਸਮਤਲ, ਵਿਉਂਤ ਯੋਜਨਾ, ਖੀਸਾ ਜੇਬ ਜਾਂ ਬੋਝਾ। ਇਹ ਹੋ ਗਏ ਸਾਡੇ ਔਖੇ ਸ਼ਬਦ ਤੇ ਅੱਗੇ ਕਰਦੇ ਹਾਂ।
ਤੇ ਦੋਸਤੋ, ਅੱਗੇ ਹੈ, ਹੇਠਾਂ ਲਿਖੇ ਪ੍ਰਸ਼ਨਾਂ ਦੇ ਉੱਤਰ ਲਈ ਦਿੱਤੇ ਗਏ ਵਿਕਲਪਾਂ ਵਿੱਚੋਂ ਸਹੀ ਵਿਕਲਪ ਦੀ ਚੋਣ ਕਰੋ। ਊੜਾ, ਪਹਿਲਾਂ ਊੜਾ ਕਰਾਂਗੇ ਤੇ ਮੈਂ ਸਹੀ ਵਿਕਲਪ ਨੂੰ ਪੜ੍ਹਾਂਗੇ। ਤੇ ਊੜਾ ਦਾ ਪਹਿਲਾ ਕੁਐਸਚਨ ਹੈ, ਕਮਾਈ ਕਰਨ ਲਈ ਚਾਰੋਂ ਮੁੰਡੇ ਕਿੱਥੋਂ ਦੂਰ ਚਲੇ ਗਏ? ਆਨਸਰ ਹੈ ਪਿੰਡੋਂ, ਪਿੰਡ ਤੋਂ। ਦੂਸਰਾ, ਪਿੰਡ ਤੋਂ। ਅਗਲਾ ਐੜਾ, ਚਾਰਾਂ ਨੇ ਰਾਹ ਦੇ ਖਰਚ ਲਈ ਕਿੰਨੇ ਕਿੰਨੇ ਰੁਪਏ ਪੱਲੇ ਬੰਨ੍ਹ ਲਏ? ਚੌਥਾ ਆਨਸਰ ਆਏਗਾ 100-100 ਰੁਪਏ। ਈੜੀ, ਅਗਲਾ ਹੈ ਈੜੀ, ਤਿੰਨ ਸਾਥੀਆਂ ਨੇ ਮਿਲ ਕੇ ਕਿਸ ਨਾਲ ਚਲਾਕੀ ਖੇਡਣ ਦੀ ਸੋਚੀ? ਪਹਿਲਾ ਹੈ ਕਿਸਾਨ ਦੇ ਪੁੱਤਰ ਨਾਲ। ਤੇ ਸੱਸਾ ਪੜ੍ਹਾਂਗੇ ਹੁਣ। ਕਿਸਾਨ ਦੇ ਪੁੱਤਰ ਨੇ ਬਾਕੀ ਸਾਥੀਆਂ ਦੀ ਗੱਪ ਸੁਣ ਕੇ ਕੀ ਕਿਹਾ? ਆਨਸਰ ਹੈ ਦੂਸਰਾ, ਸੱਚ ਹੈ ਜੀ। ਤੇ ਹਾਹਾ, ਹਾਹਾ ਪੜ੍ਹਾਂਗੇ। ਕਿਸਾਨ ਦੇ ਪੁੱਤਰ ਅਨੁਸਾਰ ਘੋੜੀ ਦੇ ਪੁੜ ਵਿੱਚ ਕਿਹੜਾ ਬੂਟਾ ਲੱਗ ਗਿਆ ਸੀ? ਆਨਸਰ ਹੈ ਇਸ ਦਾ ਪਹਿਲਾ, ਬੇਰੀ ਦਾ। ਤੇ ਇਹ ਹੋ ਗਏ ਸਾਡੇ ਟਿਕ ਮਾਰ ਵਾਲੇ। ਤੇ ਹੁਣ ਛੋਟੇ ਪ੍ਰਸ਼ਨਾਂ ਦੇ ਉੱਤਰ ਪੜ੍ਹਾਂਗੇ, ਛੋਟੇ ਉੱਤਰਾਂ ਵਾਲੇ ਪ੍ਰਸ਼ਨ, ਤੇ ਇਹਨਾਂ ਦੇ ਆਨਸਰ ਮੈਂ ਨਾਲ ਹੀ ਲਿਖੇ ਹੋਏ ਹਨ। ਤੇ ਪਹਿਲਾ ਹੈ ਊੜਾ, ਚਾਰੋਂ ਦੋਸਤ ਕੀ ਕਰਨ ਲਈ ਸ਼ਹਿਰ ਜਾਣਾ ਚਾਹੁੰਦੇ ਸਨ? ਉੱਤਰ, ਕਮਾਈ ਕਰਨ। ਐੜਾ, ਐੜਾ ਦਾ ਪ੍ਰਸ਼ਨ ਹੈ, ਉਸ ਸਮੇਂ ਦੇ 100 ਰੁਪਈਏ ਦਾ ਮੁੱਲ ਕੀ ਸੀ? ਆਨਸਰ ਹੈ 5000। ਈੜੀ, ਤਿੰਨਾਂ ਸਾਥੀਆਂ ਦੇ ਭਾਣੇ ਕਿਸਾਨ ਦਾ ਪੁੱਤਰ ਕੀ ਹੈ? ਆਨਸਰ ਹੈ ਸਿੱਧੜ ਭੋਲਾ। ਸੱਸਾ, ਪਹਿਲੀ ਗੱਪ ਕਿਸਨੇ ਮਾਰੀ? ਆਨਸਰ ਹੈ ਤੇਲੀ ਦੇ ਮੁੰਡੇ ਨੇ। ਅਗਲਾ ਹਾਹਾ, ਕਿਸਾਨ ਦੇ ਪੁੱਤਰ ਅਨੁਸਾਰ ਕਾਂ ਨੇ ਠੁੰਗਾ ਮਾਰ ਕੇ ਕੀ ਕਰ ਦਿੱਤਾ ਸੀ? ਆਨਸਰ ਹੈ ਜ਼ਖਮ। ਤੇ ਤਿੰਨੋਂ ਪ੍ਰਸ਼ਨ ਦੇ ਆਨਸਰ ਮੈਂ ਨਾਲ ਨਾਲ ਲਿਖੇ ਹੋਏ ਹਨ। ਤੇ ਹੁਣ ਅਸੀਂ ਅਗਲੇ ਪ੍ਰਸ਼ਨਾਂ ਦੇ ਉੱਤਰ ਕਰਾਂਗੇ। ਹੁਣ ਪੜ੍ਹਾਂਗੇ ਆਪਾਂ ਸੌਖੇ ਉੱਤਰਾਂ ਵਾਲੇ ਪ੍ਰਸ਼ਨ। ਚੌਥਾ, ਚੌਥੇ ਦਾ ਪਹਿਲਾ ਊੜਾ, ਊੜਾ ਪ੍ਰਸ਼ਨ ਕਿਹੜਾ ਹੈ? ਕੰਮ ਦੀ ਭਾਲ ਵਿੱਚ ਚਾਰਾਂ ਸਾਥੀਆਂ ਨੂੰ ਨਗਰ ਨਗਰ ਕਿਉਂ ਘੁੰਮਣਾ ਪਿਆ ਸੀ? ਤੇ ਇਹਦਾ ਆਨਸਰ ਹੈ, ਤੇ ਇਹ ਹੈ ਚੌਥੇ ਦਾ, ਅਨਪੜ੍ਹ ਹੋਣ ਕਰਕੇ ਤੇ ਕੋਈ ਕੰਮ ਨਾ ਆਉਣ ਕਾਰਨ ਕੋਈ ਉਹਨਾਂ ਨੂੰ ਕੋਈ ਕੰਮ ਨਹੀਂ ਦੇ ਰਿਹਾ ਸੀ। ਤੇ ਇਹ ਹੋ ਗਿਆ ਸਾਡੇ ਪਹਿਲੇ ਊੜੇ ਪ੍ਰਸ਼ਨ ਦਾ ਆਨਸਰ। ਅਗਲਾ ਹੈ ਐੜਾ, ਕਿਸਾਨ ਦੇ ਪੁੱਤਰ ਦੇ 100 ਰੁਪਏ ਹਥਿਆਉਣ ਲਈ ਬਾਕੀ ਤਿੰਨ ਸਾਥੀਆਂ ਨੇ ਕੀ ਕੀਤਾ? ਇਹਦਾ ਆਨਸਰ ਹੈ ਤਿੰਨਾਂ ਨੇ ਗੱਪ ਸੁਣਾਉਣ ਲਈ ਕਿਹਾ, ਜੋ ਗੱਪ ਨੂੰ ਝੂਠ ਬੋਲੇਗਾ, ਉਹ ਤਿੰਨਾਂ ਨੂੰ 100-100, 100-100 ਰੁਪਈਏ ਦੇਵੇਗਾ। ਉਹਨਾਂ ਸੋਚਿਆ ਕਿਸਾਨ ਦਾ ਪੁੱਤਰ ਝੂਠ ਕਹਿ ਦੇਵੇਗਾ ਤੇ ਪੈਸੇ ਉਹਨਾਂ ਦੇ ਹੋ ਜਾਣਗੇ। ਤੇ ਇਹ ਹੋ ਗਿਆ ਸਾਡਾ ਐੜਾ ਦੂਸਰੇ ਦਾ ਆਨਸਰ।
ਈੜੀ, ਪੇਜੇ ਦੇ ਪੁੱਤਰ ਨੇ ਕਿਹੜੀ ਗੱਪ ਸੁਣਾਈ? ਤੀਸਰਾ ਈੜੀ ਇਹਦਾ ਆਨਸਰ ਹੈ।
ਈੜੀ, ਪੇਜੇ ਦੇ ਪੁੱਤਰ ਨੇ ਕਿਹਾ ਕਿ ਮੇਰੇ ਪੜਦਾਦਿਆਂ ਨੇ ਕਿਸੇ ਵਿਆਹ ਵਿੱਚ ਮੰਗ ਪੂਰੀ ਕਰਨ ਲਈ 100 ਮਣ ਰੂੰ ਤਾੜੇ ਤੇ ਪਿੰਜ ਕੇ ਸ਼ਾਮ ਹੋਣ ਤੱਕ ਸਭ ਘਰਾਂ ਵਿੱਚ ਪਹੁੰਚਾ ਦਿੱਤੀ। ਇਹ ਹੋ ਗਿਆ ਤੀਸਰੇ ਦਾ ਆਨਸਰ। ਚੌਥਾ ਪ੍ਰਸ਼ਨ ਹੈ, ਤਿੰਨਾਂ ਸਾਥੀਆਂ, ਈੜੀ ਸੱਸਾ ਹੈ, ਤਿੰਨਾਂ ਸਾਥੀਆਂ ਨੇ ਆਪਣੇ 100-100 ਰੁਪਈਏ ਕਿਸਾਨ ਦੇ ਪੁੱਤਰ ਨੂੰ ਕਿਉਂ ਦੇ ਦਿੱਤੇ? ਤੇ ਇਹਦਾ ਆਨਸਰ।
ਚੌਥਾ, ਕਿਸਾਨ ਦੇ ਪੁੱਤਰ ਨੇ ਕਿਹਾ ਕਿ ਮੇਰੇ ਪੜਦਾਦੇ ਨੇ 100 ਮਣ ਚਾਵਲ ਤੁਹਾਡੇ ਹਰੇਕ ਦਾਦੇ ਨੂੰ
ਹਰੇਕ ਦਾਦੇ ਨੂੰ ਦਿੱਤੇ ਸੀ। ਫਿਰ ਜਾਂ ਤਾਂ ਤੁਸੀਂ ਹੁਣ ਉਹ ਉਧਾਰ ਮੋੜ ਦੇਵੋ ਜਾਂ 100-100 ਰੁਪਏ ਦੇ ਦੇਵੋ। ਤਾਂ ਇਹ ਇਹਦਾ ਆਨਸਰ ਹੋ ਗਿਆ। ਤੇ ਫਰੈਂਡਸ, ਇਹ ਹੋ ਗਏ ਛੋਟੇ ਸਾਡੇ, ਤੇ ਹੁਣ ਵੱਡੇ ਉੱਤਰਾਂ ਵਾਲੇ ਪ੍ਰਸ਼ਨ। ਤੇ ਇਹ ਊੜਾ ਐੜਾ ਹੈ, ਤੇ ਪਹਿਲਾ ਊੜਾ ਅਸੀਂ ਪੜਾਂਗੇ ਪ੍ਰਸ਼ਨ। ਤਿੰਨਾਂ ਸਾਥੀਆਂ ਨੂੰ ਕਿਹੜੀ ਕਿਹੜੀ ਗੱਪ ਮਾਰ ਕੇ ਕਿਸਾਨ ਦੇ ਪੁੱਤਰ ਨੂੰ ਠੱਗਣਾ ਚਾਹਿਆ? ਤੇ ਇਹਦਾ ਆਨਸਰ ਹੈ, ਤੇ ਪੰਜਵੇਂ ਦਾ ਪਹਿਲਾ ਜਿਹੜਾ ਊੜਾ ਹੈ, ਉਹਦਾ ਆਨਸਰ ਹੈ, ਪਹਿਲੀ ਗੱਪ ਤੇਲੀ ਦੇ ਮੁੰਡੇ ਨੇ ਮਾਰੀ, ਸਰ੍ਹੋਂ ਦੇ ਤੇਲ ਦੀ ਮੰਗ ਦੀ ਗੱਲ ਕਰਕੇ। ਦੂਜੀ ਗੱਪ ਪੇਜੇ ਦੇ ਪੁੱਤਰ ਨੇ ਕਿਹਾ, ਤਾੜੇ ਤੋਂ ਰੂੰ ਪਿੰਜ ਕੇ ਰਜਾਈਆਂ ਘਰ ਘਰ ਦੇਣ ਦੀ ਗੱਪ ਮਾਰੀ। ਤੀਸਰੇ ਸੁਨਿਆਰੇ ਦੇ ਮੁੰਡੇ ਨੇ ਗਹਿਣੇ ਦੀ ਗੱਪ ਮਾਰੀ ਤੇ ਕਿਸਾਨ ਦੇ ਮੁੰਡੇ ਨੇ ਕਿਹਾ ਕਿ ਸੱਚ ਹੈ। ਤੇ ਇਹ ਹੋ ਗਿਆ ਸਾਡਾ ਊੜੇ ਦਾ ਜਿਹੜਾ ਪਹਿਲਾ ਪ੍ਰਸ਼ਨ ਦਾ ਆਨਸਰ। ਤੇ ਹੁਣ ਇਸ ਦੇ ਪ੍ਰਸ਼ਨ ਪੜਾਂਗੇ ਇਹ ਐੜਾ, ਊੜਾ ਹੋ ਗਿਆ ਤੇ ਹੁਣ ਐੜਾ ਪੜਾਂਗੇ ਇਸ। ਕਿਸਾਨ ਦੇ ਪੁੱਤਰ ਨੇ ਕਿਹੜੀ ਗੱਪ ਸੁਣਾਈ ਤੇ ਉਹਨਾਂ ਨੇ ਤੇ ਉਸ ਨੇ ਬਾਕੀਆਂ ਦੇ 100-100 ਰੁਪਏ ਕਿਵੇਂ ਪ੍ਰਾਪਤ ਕੀਤੇ? ਤੇ ਇਹ ਹੋ ਗਿਆ ਐੜਾ, ਐੜੇ ਦਾ ਆਨਸਰ ਹੈ ਐੜਾ, ਤੇ ਐੜੇ ਦਾ ਆਨਸਰ ਹੈ, ਕਿਸਾਨ ਦੇ ਪੁੱਤਰ ਨੇ ਕਿਹਾ ਕਿ ਮੇਰੇ ਪੜਦਾਦੇ ਨੇ ਤੁਹਾਡੇ ਹਰੇਕ ਦੇ ਪੜਦਾਦੇ ਨੂੰ 100 ਮਣ ਚਾਵਲ ਦਿੱਤੇ ਸੀ। ਹੁਣ ਜਾਂ ਤਾਂ ਉਹ ਉਧਾਰ ਦੇ ਦੇਵੋ ਜਾਂ ਫਿਰ 100-100 ਰੁਪਏ ਦੇ ਦੇਵੋ। ਤੇ ਇਹ ਹੋ ਗਿਆ ਸਾਡਾ ਜਿਹੜਾ ਵੱਡੇ ਪ੍ਰਸ਼ਨਾਂ ਦਾ ਐੜਾ ਜਿਹੜਾ ਪ੍ਰਸ਼ਨ ਸੀ ਉਹਦਾ ਆਨਸਰ। ਤੇ ਦੋਨੋਂ ਇਹ ਵੀ ਕੰਪਲੀਟ ਹੋ ਗਏ ਸਾਡੇ। ਤੇ ਫਰੈਂਡਸ, ਮੇਰਾ ਇਹ ਵੀਡੀਓ ਇੱਥੇ ਸਮਾਪਤ ਹੁੰਦਾ ਹੈ ਤੇ ਮੈਂ ਆਪਣੀ ਵੀਡੀਓ ਇੱਥੇ ਸਮਾਪਤ ਕਰਦੀ ਹਾਂ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।